ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਸੋਲਸ। ਕਿਵੇਂ ਹੋ ਆਪ ਸਭ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਹੀ ਚੈਨਲ Ek Jot Doye Murti ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕੀਤਾ ਜਾਂਦਾ। ਸਾਰੇ ਵਿਊਅਰਸ ਦਾ ਬਹੁਤ ਬਹੁਤ ਸ਼ੁਕਰਾਨਾ ਕੀਤਾ ਜਾਂਦਾ ਜਿਹੜੇ ਵੀ ਇਸ ਚੈਨਲ ਤੇ ਆ ਕੇ ਵੀਡੀਓਜ਼ ਨੂੰ ਸੁਣਦੇ ਨੇ। ਸੋ ਅੱਜ ਆਪਾਂ ਟੌਪਿਕ ਲਿਆ ਵਾ, ਪਿਛਲੇ ਵੀਡੀਓਜ਼ ਦੇ ਵਿੱਚ ਸਿਸਟਰ ਨੇ ਕਮੈਂਟ ਕੀਤਾ ਸੀ ਕਿ ਗਰੀਬੀ ਬਾਰੇ ਜ਼ਰੂਰ ਦੱਸਿਓ ਕਿ ਗਰੀਬੀ ਸਰਾਪ ਕਦੋਂ ਲੱਗਦੀ ਆ ਤੇ ਸਾਨੂੰ ਇੱਕ blessing, ਇੱਕ ਪਰਮਾਤਮਾ ਦਾ ਦਿੱਤਾ ਹੋਇਆ ਵਰ ਇਹ ਕਿਸ ਸਟੇਜ ਤੇ ਆ ਕੇ ਲੱਗਦੀ ਆ। ਸੋ ਅੱਜ ਆਪਾਂ ਇਸ ਟੌਪਿਕ ਨੂੰ ਲਿਆ। ਸ਼ੁਰੂਆਤ ਕਰਦੇ ਹਾਂ ਪਹਿਲਾਂ ਕਿ ਗਰੀਬੀ ਸਾਨੂੰ ਸਰਾਪ ਕਦੋਂ ਲੱਗਦੀ ਆ। ਦੇਖੋ ਜੀ, ਜ਼ਿੰਦਗੀ ਦੇ ਵਿੱਚ ਵਧੀਆ ਜੀਵਨ ਜਿਉਣ ਦੇ ਲਈ ਹਰ ਚੀਜ਼ ਦੀ ਆਪਣੀ ਇੱਕ ਅਲੱਗ ਤੋਂ ਅਹਿਮੀਅਤ ਆ। ਅਸੀਂ ਪੈਸੇ ਦੀ ਵੀ ਨਿੰਦਿਆ ਨਹੀਂ ਕਰ ਸਕਦੇ, ਅਜਿਹਾ ਵੀ ਨਹੀਂ ਸ਼ਬਦ ਬੋਲ ਸਕਦੇ ਕਿ ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ ਜਾਂ ਜਿਹੜੇ ਅਮੀਰ ਲੋਕ ਹੁੰਦੇ ਆ ਉਹ ਚੰਗੇ ਨਹੀਂ ਹੁੰਦੇ। ਇਹੋ ਜਿਹੇ ਸ਼ਬਦ ਵੀ ਜਿਹੜੇ ਆ ਇੱਕ ਸਾਡੇ ਅੰਦਰ ਨੈਗੇਟਿਵਿਟੀ ਨੂੰ ਪੈਦਾ ਕਰਦੇ ਆ ਕਿ ਅਸੀਂ ਕਿਸੇ ਨੂੰ ਵਾਧੇ ਫੁੱਲਦੇ ਦੇਖ ਕੇ ਅਸੀਂ ਖੁਸ਼ ਨਹੀਂ ਹੁੰਦੇ। ਸੋ ਅਜਿਹੇ ਸ਼ਬਦ ਵੀ ਨਹੀਂ ਵਰਤਣੇ ਚਾਹੀਦੇ ਸਾਨੂੰ, ਕਿਉਂਕਿ ਪੈਸੇ ਦੀ ਵੀ ਆਪਣੀ ਇੱਕ ਅਹਿਮੀਅਤ ਆ, ਆਪਣੀ ਇੱਕ ਇੰਪੋਰਟੈਂਸ ਆ। ਪੈਸੇ ਦੇ ਨਾਲ ਬਹੁਤ ਕੁਝ ਕੀਤਾ ਜਾ ਸਕਦਾ। ਇੱਕ ਵਧੀਆ ਜੀਵਨ ਜਿਉਣ ਦੇ ਲਈ ਪੈਸਾ ਹੋਣਾ ਬਹੁਤ ਜ਼ਰੂਰੀ ਆ। ਪਰ ਪੈਸਾ ਕਿੱਥੋਂ ਮਿਲਦਾ ਆ, ਮਾਇਆ ਕਿੱਥੋਂ ਮਿਲਦੀ ਆ? ਇਹ ਜਿਹੜੀ ਦੋ ਕਾਰਨਾਂ ਕਰਕੇ ਜ਼ਿੰਦਗੀ ਦੇ ਵਿੱਚ ਅਮੀਰੀ ਆਉਂਦੀ ਆ, ਜਾਂ ਤਾਂ ਕਿਸੇ ਗੁਰੂ ਦੀ ਕੋਈ blessing ਮਿਲੀ ਹੋਈ ਹੋਵੇ, ਕਿਸੇ ਗੁਰੂ ਦਾ, ਕਿਸੇ ਸੰਤ ਮਹਾਂਪੁਰਸ਼ ਦਾ ਕੋਈ ਆਸ਼ੀਰਵਾਦ ਮਿਲਿਆ ਹੋਵੇ, ਉਹਨਾਂ ਦੀ ਕਿਰਪਾ ਵਰਤੀ ਹੋਵੇ, ਤਾਂ ਕਰਕੇ ਸਾਨੂੰ ਅਮੀਰੀ ਪ੍ਰਾਪਤ ਹੋ ਜਾਂਦੀ ਆ। ਅਤੇ ਦੂਸਰਾ ਜਿਹੜਾ ਆ ਉਹ ਸਾਡੇ ਭਾਗਾਂ ਦੇ ਅਨੁਸਾਰ ਸਾਨੂੰ ਮਿਲਦਾ ਆ। ਜੋ ਪ੍ਰਾਲਬਧ ਸਾਡੀ ਲਿਖੀ ਹੁੰਦੀ ਆ ਉਸ ਦੇ ਅਨੁਸਾਰ ਹੀ ਸਾਨੂੰ ਜ਼ਿੰਦਗੀ ਦੇ ਵਿੱਚ ਅਮੀਰੀ ਗਰੀਬੀ ਉਹ ਦਿੱਤੀ ਜਾਂਦੀ ਆ ਅਕਾਲ ਪੁਰਖ ਵਾਹਿਗੁਰੂ ਜੀ ਦੇ ਵੱਲੋਂ। ਸੋ ਜਿਹੜੇ ਆਪਣੇ ਆਪ ਨੂੰ ਗਰੀਬ ਸਮਝਦੇ ਆ ਉਹ ਕਿਉਂ ਗਰੀਬ ਨੇ? ਕਿਉਂਕਿ ਉਹ ਆਪਣੇ ਆਪ ਨੂੰ ਹੋਰ ਕੋਸੀ ਜਾਂਦੇ ਆ, ਪਰ ਕਿਉਂਕਿ ਉਹ ਇੱਕ ਅਗਿਆਨਤਾ ਦੇ ਅੰਧੇਰੇ ਵਿੱਚ ਰਹਿ ਰਹੇ ਹੁੰਦੇ ਆ। ਉਹ ਉੱਪਰ ਉੱਠ ਕੇ ਸੋਚਦੇ ਹੀ ਨਹੀਂ ਕਿ ਗਰੀਬੀ ਮਿਲੀ ਆ ਤੇ ਕਿਉਂ ਮਿਲੀ ਆ। ਹੋ ਸਕਦਾ ਪਿਛਲੇ ਜਨਮ ਦੇ ਵਿੱਚ ਉਹ ਰਾਜੇ ਹੋਣ, ਉਹਨਾਂ ਨੇ ਲੁੱਟ ਖਸੁੱਟ ਕੀਤੀ ਹੋਵੇ, ਕਿੰਨਿਆਂ ਦੇ ਦਿਲ ਜਿਹੜੇ ਆ ਉਹ ਦੁਖਾਏ ਹੋਣ, ਕਿੰਨਿਆਂ ਦੇ ਕੋਲੋਂ ਧਨ ਖੋਹਿਆ ਹੋਵੇ ਅਤੇ ਇਸ ਜਨਮ ਦੇ ਵਿੱਚ ਪਰਮਾਤਮਾ ਨੇ ਨਿਆਂ ਕਰਨ ਦੇ ਲਈ ਉਹਨਾਂ ਦੇ ਕੋਲੋਂ ਉਹ ਧਨ ਖੋਹ ਲਿਆ ਹੋਵੇ ਅਤੇ ਉਹਨਾਂ ਨੂੰ ਇੱਕ ਬਹੁਤ ਹੀ ਜ਼ਿਆਦਾ ਅੱਤ ਦਰਜੇ ਦੀ ਗਰੀਬੀ ਦਿੱਤੀ ਹੋਵੇ।
ਅਜਿਹੀਆਂ ਗੱਲਾਂ ਨੂੰ ਜੇਕਰ ਉਹ ਮੱਦੇ ਨਜ਼ਰ ਰੱਖਣ ਅਤੇ ਆਪਣੇ ਆਪ ਨੂੰ ਕੋਸਣਾ ਬੰਦ ਕਰਨ, ਸਗੋਂ ਗਰੀਬੀ ਤੋਂ ਉੱਪਰ ਉੱਠਣ ਦੀ ਕੋਸ਼ਿਸ਼ ਕਰਨ, ਤਾਂ ਬਹੁਤ ਕੁਝ ਹੋ ਸਕਦਾ। ਪਰਮਾਤਮਾ ਜਿਹੜਾ ਆ, ਉਹ ਸਾਡੇ ਮਾੜੇ ਕਰਮਾਂ ਨੂੰ ਧੋ ਵੀ ਸਕਦਾ ਵਾ। ਪਰਮਾਤਮਾ ਦੇ ਦਰ ਤਾਂ ਕੁਝ ਵੀ ਘਾਟਾ ਨਹੀਂ ਆ, ਉੱਥੇ ਸਾਰਾ ਕੁਝ, ਸਾਡੀਆਂ ਗਲਤੀਆਂ, ਭੁੱਲਾਂ, ਮਾੜੇ ਕਰਮ ਸਭ ਕੁਝ ਬਖਸ਼ਾਏ ਜਾ ਸਕਦੇ ਨੇ। ਗਰੀਬੀ ਉਦੋਂ ਹੀ ਸਰਾਪ ਲੱਗਦੀ ਆ ਜਦੋਂ ਸਾਨੂੰ ਚਾਨਣ ਨਹੀਂ ਹੁੰਦਾ, ਜਦੋਂ ਸਾਨੂੰ ਕੋਈ ਗਿਆਨ ਦਾ ਪ੍ਰਕਾਸ਼ ਸਾਡੇ ਅੰਦਰ ਨਹੀਂ ਹੁੰਦਾ। ਉਦੋਂ ਅਸੀਂ ਆਪਣੇ ਆਪ ਨੂੰ ਸਰਾਪੇ ਹੋਏ ਮਹਿਸੂਸ ਕਰਦੇ ਹਾਂ ਕਿ ਸਾਡੇ ਨਾਲੋਂ ਵੱਧ ਗਰੀਬ ਕੋਈ ਨਹੀਂ ਆ, ਅਸੀਂ ਸਾਰੇ ਰਿਸ਼ਤੇਦਾਰਾਂ ਨਾਲੋਂ ਵੱਧ ਗਰੀਬ ਆ, ਪਰਮਾਤਮਾ ਨੇ ਸਾਡੇ ਭਾਗਾਂ ਵਿੱਚ ਲਿਖੀ ਹੀ ਗਰੀਬੀ ਹੋਈ ਆ, ਅਸੀਂ ਗਰੀਬੀ ਵਿੱਚ ਹੀ ਜੰਮੇ ਹਾਂ, ਗਰੀਬੀ ਵਿੱਚ ਹੀ ਅਸੀਂ ਮਰ ਜਾਣਾ, ਅਸੀਂ ਕਦੇ ਜ਼ਿੰਦਗੀ 'ਚ ਉੱਪਰ ਉੱਠ ਹੀ ਨਹੀਂ ਸਕਦੇ। ਸੋ ਆਪਣੇ ਆਪ ਨੂੰ ਹੋਰ ਸਰਾਪ ਦੇਈ ਜਾਣਾ ਅਤੇ ਆਪਣੇ ਆਪ ਨੂੰ ਸਰਾਪੇ ਹੋਏ ਮਹਿਸੂਸ ਕਰੀ ਜਾਣਾ, ਅਤੇ ਇਹਦੇ ਨਾਲ ਹੀ ਜਿਹੜਾ ਯੂਨੀਵਰਸ ਆ, ਬ੍ਰਹਿਮੰਡ ਆ, ਉਹਨੂੰ ਇਹੀ ਸੰਦੇਸ਼ ਜਾਈ ਜਾਂਦਾ ਕਿ ਮੈਂ ਗਰੀਬ ਹਾਂ, ਗਰੀਬ ਹੀ ਪੈਦਾ ਹੋਇਆ ਅਤੇ ਗਰੀਬ ਨੇ ਹੀ ਮਰ ਜਾਣਾ। ਅਤੇ ਇਸੇ ਤਰ੍ਹਾਂ ਇਹ ਐਨਰਜੀ ਸਾਡੇ ਅੰਦਰ, ਸਾਡੇ ਸਬਕੌਂਸ਼ੀਅਸ ਦੇ ਵਿੱਚ ਘਰ ਕਰ ਜਾਂਦੀ ਆ ਅਤੇ ਅਸੀਂ ਆਪਣੇ ਆਪ ਨੂੰ ਸਰਾਪੇ ਹੋਏ ਮਹਿਸੂਸ ਕਰੀ ਜਾਂਦੇ ਹਾਂ। ਹਰ ਵੇਲੇ ਅਸੀਂ ਧਨ ਦੇ ਲਈ ਦੂਸਰਿਆਂ ਦੇ ਹੱਥਾਂ ਵੱਲ ਦੇਖੀ ਜਾਂਦੇ ਹਾਂ ਕਿ ਸ਼ਾਇਦ ਸਾਨੂੰ ਇੱਧਰੋਂ ਕੋਈ ਮਦਦ ਮਿਲ ਜਾਵੇ, ਸ਼ਾਇਦ ਇੱਧਰੋਂ ਕੋਈ ਮਦਦ ਮਿਲ ਜਾਵੇ। ਆਪਣੇ ਆਪ ਵੀ ਅਸੀਂ ਓਨੇ ਕੁ ਕਾਮਯਾਬ ਆਪਣੇ ਆਪ ਨੂੰ ਮਹਿਸੂਸ ਹੀ ਨਹੀਂ ਕਰਦੇ, ਕਿਉਂਕਿ ਸਾਡੇ ਅੰਦਰ ਉਹ ਐਨਰਜੀ ਨਹੀਂ ਹੁੰਦੀ। ਸਾਨੂੰ ਲੱਗਦਾ ਆ ਅਸੀਂ ਕਿੰਨੇ ਕੁ ਵੀ ਐਫਰਟਸ ਕਰ ਲਈਏ, ਸਾਡੇ ਕੋਲ ਧਨ ਕਦੇ ਆਉਣਾ ਹੀ ਨਹੀਂ ਆ। ਜਿਹੜੀ ਅਮੀਰੀ ਹੈ ਤਾਂ ਹੋਰ ਲੋਕਾਂ ਦੇ ਲਈ ਬਣੀ ਆ, ਸਾਡੇ ਕਰਮਾਂ ਦੇ ਵਿੱਚ ਤਾਂ ਪੈਸਾ ਲਿਖਿਆ ਹੀ ਨਹੀਂ ਆ। ਇਹ ਸਾਰੇ ਨੈਗੇਟਿਵ ਵਰਡ ਨੇ, ਨੈਗੇਟਿਵ ਸੈਂਟੈਂਸ ਨੇ। ਜਿੰਨੇ ਜ਼ਿਆਦਾ ਬੋਲਦੇ ਜਾਵਾਂਗੇ, ਓਨੇ ਅਸੀਂ ਹੋਰ ਜਿਹੜੇ ਆਰਥਿਕ ਪੱਧਰ 'ਤੇ ਹੇਠਾਂ ਨੂੰ ਡਿੱਗਦੇ ਜਾਵਾਂਗੇ। ਕਿਉਂਕਿ ਮੈਂ ਇੱਕ ਬੁੱਕ ਦੇ ਵਿੱਚ ਪੜ੍ਹਿਆ ਸੀਗਾ ਕਿ ਇਹ ਵੀ ਗੱਲਾਂ ਸੱਚੀਆਂ ਨੇ ਕਿ ਲੋਕ ਤੁਹਾਡੀ ਨਹੀਂ, ਤੁਹਾਡੇ ਪੈਸੇ ਦੀ ਕਦਰ ਕਰਦੇ ਨੇ। ਜਦੋਂ ਫਿਰ ਅਸੀਂ ਦੇਖਦੇ ਹੁੰਦੇ ਹਾਂ ਕਿ ਸਾਡੇ ਕੋਲ ਪੈਸੇ ਨਹੀਂ ਆ, ਤਾਂ ਕੋਈ ਸਾਨੂੰ ਕਿਸੇ ਫੰਕਸ਼ਨ ਦੇ ਵਿੱਚ ਇਨਵਾਈਟ ਨਹੀਂ ਕਰਦਾ, ਸਾਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਲੋਕ ਨਹੀਂ ਬੁਲਾਉਂਦੇ, ਤਾਂ ਉਹ ਸਾਡੀ ਖਾਲੀ ਜੇਬ ਕਰਕੇ ਆ। ਫਿਰ ਅਸੀਂ ਹੋਰ ਆਪਣੇ ਆਪ ਨੂੰ ਕੋਸਦੇ ਹਾਂ, ਜਦੋਂ ਕਿ ਇਹ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਕਿ ਲੋਕ ਮਤਲਬ ਦੇ ਲਈ ਸਾਡੇ ਨਾਲ ਖੜ੍ਹਦੇ ਨੇ, ਨਾ ਕਿ ਸਾਡਾ ਸਾਥ ਦੇਣ ਦੇ ਲਈ। ਜਿੰਨੀ ਦੇਰ ਤੱਕ ਸਾਡੀ ਜੇਬ ਦੇ ਵਿੱਚ ਪੈਸੇ ਨੇ, ਉਨੀ ਦੇਰ ਤੱਕ ਹੀ ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਹੁੰਦੇ ਨੇ। ਉਸ ਤੋਂ ਬਿਨਾਂ ਕੋਈ ਸਾਡੇ ਨਾਲ ਨਹੀਂ ਖੜ੍ਹਦਾ। ਦੁੱਖ ਦੇ ਸਮੇਂ ਬਹੁਤ ਘੱਟ ਲੋਕ ਨੇ ਜਿਹੜੇ ਸਾਥ ਦਿੰਦੇ ਨੇ। ਇੱਕ ਖਾਲੀ ਜੇਬ ਬਹੁਤ ਕੁਝ ਸਬਕ ਸਿਖਾ ਜਾਂਦੀ ਹੈ ਕਿਸੇ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ, ਚੰਗੇ ਮਾੜੇ ਦੀ ਉਸ ਨੂੰ ਪਹਿਚਾਣ ਕਰਨੀ ਸਿਖਾ ਜਾਂਦੀ ਆ।
ਬਾਕੀ ਰਹੀ ਗੱਲ ਦੋਸਤਾਂ ਤੇ ਰਿਸ਼ਤੇਦਾਰਾਂ ਦੀ, ਉਹ ਉਦੋਂ ਤੱਕ ਹੀ ਤੁਹਾਡੇ ਨਾਲ ਖੁਸ਼ ਹੁੰਦੇ ਨੇ ਜਦੋਂ ਤੱਕ ਉਹਨਾਂ ਨੂੰ ਲੱਗਦਾ ਕਿ ਤੁਹਾਡੀ ਜਿਹੜੀ ਤਰੱਕੀ ਆ ਉਹ ਉਹਨਾਂ ਤੋਂ ਹੇਠਲੇ ਲੈਵਲ ਦੀ ਆ। ਜਦੋਂ ਹੀ ਤੁਹਾਡੀ ਤਰੱਕੀ ਉਹਨਾਂ ਤੋਂ ਉੱਪਰਲੇ ਲੈਵਲ ਦੀ ਹੋਣੀ ਸ਼ੁਰੂ ਹੋ ਜਾਂਦੀ ਆ, ਉਹਨਾਂ ਦੇ ਅੰਦਰ ਤੁਹਾਡੇ ਲਈ ਜੈਲਸੀ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਤਾਂ ਸੀਗਾ ਕਿ ਗਰੀਬੀ ਸਾਨੂੰ ਇੱਕ ਸਰਾਪ ਕਦੋਂ ਲੱਗਦੀ ਆ। ਦੂਸਰਾ, ਹੁਣ ਆਪਾਂ ਦੂਜੇ ਪੱਖ ਤੋਂ ਸੋਚਾਂਗੇ ਕਿ ਇਹੀ ਗਰੀਬੀ ਸਾਨੂੰ ਇੱਕ blessing ਕਦੋਂ ਲੱਗਣ ਲੱਗ ਜਾਂਦੀ ਆ, ਸਾਨੂੰ ਇੱਕ ਵਰ ਇਹ ਕਦੋਂ ਲੱਗਣ ਲੱਗ ਜਾਂਦੀ ਆ। ਇਹ ਗਰੀਬੀ ਉਦੋਂ ਹੀ ਵਰ ਲੱਗਣ ਲੱਗ ਜਾਂਦੀ ਆ ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਪੂਰਨ ਪਰਮੇਸ਼ਰ ਸਾਨੂੰ ਉਸ ਆਪਣੇ ਨਾਮ ਦੇ ਨਾਲ ਜੋੜ ਲੈਂਦਾ ਜਾਂ ਸਾਡੀ ਅਧਿਆਤਮਕ ਤਰੱਕੀ ਕਰਨੀ ਸ਼ੁਰੂ ਕਰ ਦਿੰਦਾ ਮਾਲਕ। ਉਹਦੀ ਰਜ਼ਾ ਬਿਨਾਂ ਕੁਝ ਵੀ ਨਹੀਂ ਹੁੰਦਾ। ਪਰਮਾਤਮਾ ਸਾਨੂੰ ਅਧਿਆਤਮਿਕ ਦੇ ਰਸਤੇ 'ਤੇ ਚਲਾ ਕੇ ਸਾਡੇ ਅੰਦਰ ਜਦੋਂ ਨਾਮ ਦੀ ਬਖਸ਼ਿਸ਼ ਕਰਦਾ, ਸਭ ਤੋਂ ਉੱਤਮ ਦਾਤ ਆ ਨਾਮ, ਇਸ ਤੋਂ ਉੱਪਰ ਕੋਈ ਵੀ ਦਾਤ ਨਹੀਂ ਆ। ਜਿਸ ਇਨਸਾਨ ਦੇ ਕੋਲ ਨਾਮ ਦੀ ਦਾਤ ਆ, ਵਡਮੁੱਲੀ ਦਾਤ ਆ, ਹੀਰੇ ਰੂਪੀ ਦਾਤ ਆ, ਤੇ ਉਸ ਦੇ ਲਈ ਬਾਕੀ ਸਭ ਬਹੁਤ ਹੀ ਛੋਟੀਆਂ ਦਾਤਾਂ ਨੇ। ਫਿਰ ਜਿਹਦੇ ਕੋਲ ਇਹ ਨਾਮ ਰੂਪੀ ਰਤਨ ਆ, ਜਵਾਹਰ ਆ, ਉਹਦੇ ਪਿੱਛੇ ਫਿਰ ਜਿਹੜੀ ਦੁਨਿਆਵੀ ਮਾਇਆ ਉਹ ਭੱਜ ਭੱਜ ਕੇ ਆਉਣੀ ਸ਼ੁਰੂ ਹੋ ਜਾਂਦੀ ਆ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ 1123 ਅੰਕ ਦੇ ਉੱਪਰ ਬਹੁਤ ਸੋਹਣੀ ਇੱਕ ਪੰਕਤੀ ਲਿਖੀ ਆ, ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਓ ਨਿਰਮੋਲਕ, ਛੂਟ ਗਈ ਸੰਸਾਰੀ। ਇਹ ਇੱਕ ਹੀਰਾ ਆ। ਅਕਾਲ ਪੁਰਖ ਵਾਹਿਗੁਰੂ ਜਦੋਂ ਉਹ ਗਿਆਨ ਰੂਪੀ ਚਾਨਣ, ਨਾਮ ਰੂਪੀ ਚਾਨਣ ਸਾਡੇ ਅੰਦਰ ਬਖਸ਼ਦਾ ਆ, ਤਾਂ ਉਦੋਂ ਪਤਾ ਲੱਗਦਾ ਆ ਕਿ ਉਹ ਜਿਹੜੀ ਗਰੀਬੀ ਸਾਡੀ ਜ਼ਿੰਦਗੀ ਦੇ ਵਿੱਚ ਆਈ ਸੀ, ਉਹ ਸਿਰਫ ਮਾਲਕ ਨੇ ਆਪ ਭੇਜੀ ਸੀ ਔਰ ਉਹ ਕੁਝ ਸਮੇਂ ਲਈ ਹੋਈ ਹੁੰਦੀ ਆ, ਚੰਗੇ ਮਾੜੇ ਦੀ, ਸਹੀ ਗਲਤ ਦੀ ਪਹਿਚਾਣ ਕਰਾਉਣ ਲਈ ਆਉਂਦੀ ਆ। ਔਰ ਇੱਕ ਗੱਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਰੋਸੇ 'ਤੇ ਕਹਿੰਦੀ ਆ ਕਿ ਜਿਸ ਨੂੰ ਵਾਹਿਗੁਰੂ ਨੇ ਨਾਮ ਦੀ ਦਾਤ ਬਖਸ਼ ਦਿੱਤੀ ਆ, ਮੁੜ ਕੇ ਵਾਹਿਗੁਰੂ ਉਸ ਨੂੰ ਹੇਠਾਂ ਨਹੀਂ ਡੇਗਦਾ, ਕਿਉਂਕਿ ਉਸ ਨੂੰ ਆਪਣੇ ਨਾਮ ਦੀ ਲਾਜ ਹੁੰਦੀ ਆ। ਫਿਰ ਉਹ ਇਨਸਾਨ ਡੇ ਬਾਏ ਡੇ, ਦਿਨ ਬਾਏ ਦਿਨ ਬ ਦਿਨ ਤਰੱਕੀ ਹੀ ਕਰਦਾ ਵਾ। ਮਾਲਕ ਉਸ ਨੂੰ ਉਹ ਅੰਬਰਾਂ ਦੀਆਂ ਉਚਾਈਆਂ ਛੋਹਣ ਤੱਕ ਆਪ ਸਹਾਇਤਾ ਕਰਦਾ ਵਾ, ਕਿਉਂਕਿ ਮਾਲਕ ਫਿਰ ਅਜਿਹਿਆਂ ਨੂੰ ਆਪ ਦੁਨੀਆ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦੇਣਾ ਚਾਹੁੰਦਾ ਆ ਕਿ ਉਸ ਵਾਹਿਗੁਰੂ ਦੇ ਲੜ ਲੱਗ ਕੇ ਉਸ ਨਾਮ ਰੂਪੀ ਦਾਤ ਦੇ ਨਾਲ ਕਿਸ ਤਰ੍ਹਾਂ ਇਹਨਾਂ ਦੇ ਦਿਨ ਫਿਰ ਗਏ। ਤੇ ਫਿਰ ਜੇ ਮਾਲਕ ਦਿਨ ਹੀ ਨਹੀਂ ਫੇਰੂਗਾ ਤੇ ਦੂਜਿਆਂ ਨੂੰ ਉਸ ਨਾਮ ਰੂਪੀ ਜਿਹੜਾ ਰਤਨ ਆ, ਜਵਾਹਰ ਮਿਲਿਆ ਹੁੰਦਾ, ਉਹਦੀ ਕਦਰ ਕਿਵੇਂ ਹੋਊਗੀ? ਮਾਲਕ ਨੇ ਆਪਣੇ ਨਾਮ ਦੀ ਕਦਰ ਵੀ ਤਾਂ ਕਰਵਾਉਣੀ ਹੁੰਦੀ ਆ। ਇਹ ਮਾਲਕ ਦਾ ਅਸੂਲ ਆ, ਇਹ ਮਾਲਕ ਦਾ ਬਿਰਦ ਆ, ਉਹਨੇ ਜਿਹੜਾ ਰੱਖਣਾ ਹੁੰਦਾ, ਉਹਨੇ ਜਿਹੜਾ ਬਿਰਦ ਪਾਲਣਾ ਹੁੰਦਾ ਆ। ਜਿਸ ਤਰ੍ਹਾਂ ਇੱਕ ਦੁਨਿਆਵੀ ਇਨਸਾਨ ਨੂੰ ਆਪਣੇ ਨਾਮ ਦੀ ਲਾਜ ਹੁੰਦੀ ਆ, ਆਪਣਾ ਨੱਕ ਰੱਖਣ ਦੇ ਲਈ ਉਹ ਕਿੰਨਾ ਕਿਤੇ ਵੀ ਅੱਡੀਆਂ ਚੁੱਕ ਕੇ ਫਾਹਾ ਲੈਂਦਾ ਆ। ਕਿਸੇ ਪ੍ਰੋਗਰਾਮ ਦੇ ਵਿੱਚ ਕਹਿੰਦਾ ਹੈ ਕਿ ਮੇਰੀ ਬੇਇੱਜ਼ਤੀ ਨਾ ਹੋ ਜਾਵੇ ਤੇ ਮੈਂ ਵੱਧ ਚੜ੍ਹ ਕੇ ਖਰਚਾ ਕਰਾਂ, ਮੈਂ ਜੇ ਕਰਾਂ, ਮੈਂ ਵੋ ਕਰਾਂ। ਉਹ ਅਕਾਲ ਪੁਰਖ ਵਾਹਿਗੁਰੂ ਆ, ਫਿਰ ਉਸ ਨੂੰ ਆਪਣੇ ਨਾਮ ਦੀ ਲਾਜ ਕਿਵੇਂ ਨਹੀਂ ਹੋਊਗੀ? ਕਿਵੇਂ ਨਹੀਂ ਉਸਨੇ ਆਪਣਾ ਬਿਰਦ ਜਿਹੜਾ ਆ ਉਹ ਪਾਲਣਾ ਹੁੰਦਾ ਕਿ ਲੋਕ ਮੇਰੇ ਨਾਮ ਦੇ ਕਰਕੇ ਉਹਨਾਂ ਦਾ ਭਰੋਸਾ ਹੋਰ ਬਣੇ। ਗੁਰਬਾਣੀ ਗੁਰੂ ਤਾਂ ਆਪ ਫਰਮਾਉਂਦੇ ਆ ਕਿ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਸੋ ਇਸ ਤੋਂ ਉੱਤਮ ਭਾਗ ਤਾਂ ਕਿਸੇ ਦੇ ਹੋ ਹੀ ਨਹੀਂ ਸਕਦੇ ਜਿਹਦੇ ਪੱਲੇ ਨਾਮ ਧਨ ਆ। ਸੋ ਜਿਸ ਤਰ੍ਹਾਂ ਧਰੂ ਭਗਤ, ਉਹਨਾਂ ਦੀ ਮਾਤਾ ਨੂੰ ਧਰੂ ਭਗਤ ਨੇ ਜਦੋਂ ਸਵਾਲ ਕੀਤਾ ਸੀ ਕਿ ਤੂੰ ਰਾਣੀ ਆ ਕਿ ਗੋਲੀ ਆ, ਤੇ ਉਸਨੇ ਕੀ ਕਿਹਾ ਸੀ ਕਿ ਮੈਂ ਜਨਮ ਤਾਂ ਰਾਜਿਆਂ ਦੇ ਘਰ ਹੀ ਲਿਆ ਸੀ, ਵਿਆਹੀ ਵੀ ਰਾਜੇ ਨੂੰ ਸੀ, ਪਰ ਕਰਮਾਂ ਦੇ ਕਰਕੇ ਮੈਂ ਨਾਮ ਨਹੀਂ ਜਪਿਆ, ਮੈਂ ਗੋਲੀ ਬਣ ਕੇ ਰਹਿ ਗਈ। ਤੇ ਫਿਰ ਧਰੂ ਭਗਤ ਤੇ ਇਸ ਗੱਲ ਦਾ ਬਹੁਤ ਅਸਰ ਕੀਤਾ ਸੀ। ਜੇ ਉਹ ਭਗਤੀ ਕਰਕੇ ਇੰਨਾ ਨਾਮ ਕਮਾ ਸਕਦੇ ਆ ਤੇ ਅਸੀਂ ਕਿਉਂ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਕੇ ਸਿਮਰਨ ਕਰਕੇ, ਸੇਵਾ ਕਰਕੇ, ਕਿਉਂਕਿ ਦੋ ਹੀ ਚੀਜ਼ਾਂ ਨੇ ਜਿਹੜੀਆਂ ਸਾਨੂੰ ਗੁਰੂ ਮਹਾਰਾਜ ਨੇ ਝੋਲੀ 'ਚ ਪਾਈਆਂ, ਸੇਵਾ ਤੇ ਸਿਮਰਨ। ਸੇਵਾ ਤੇ ਸਿਮਰਨ ਕਰਕੇ ਸਾਡੇ ਜਿਹੜੇ ਆ ਭਾਗ ਬਣਦੇ ਨੇ। ਮਹਾਰਾਜ ਨੇ ਕੁੱਜੇ 'ਚ ਸਮੁੰਦਰ ਬੰਦ ਕਰਤਾ ਸੇਵਾ ਤੇ ਸਿਮਰਨ ਦੀ ਦਾਤ ਸਾਨੂੰ ਬਖਸ਼ ਕੇ, ਕਿਉਂਕਿ ਇਹਦੇ ਨਾਲ ਹੀ ਸਾਰੀਆਂ ਦਾਤਾਂ ਆਪਣੇ ਆਪ ਇਨਸਾਨ ਕੋਲ ਚੱਲ ਕੇ ਆਉਂਦੀਆਂ ਨੇ। ਤੇ ਜਦੋਂ ਕਿਸੇ ਦੀ ਝੋਲੀ ਸੇਵਾ ਤੇ ਸਿਮਰਨ ਪੈ ਗਿਆ, ਜਿੰਨੇ ਵੀ ਵਿਊਅਰਸ ਇਸ ਵੀਡੀਓ ਨੂੰ ਸੁਣਦੇ ਨੇ, ਜਿਸ ਨੂੰ ਵੀ ਮਾਲਕ ਨੇ ਦਾਤਾਂ ਬਖਸ਼ ਦਿੱਤੀਆਂ ਨੇ, ਜੇ ਨਹੀਂ ਵੀ ਬਖਸ਼ੀਆਂ ਹਜੇ ਤਾਂ ਅਰਦਾਸ ਜ਼ਰੂਰ ਕਰਿਓ ਕਿ ਇਹ ਵਾਹਿਗੁਰੂ ਜੀ ਇਹ ਦੋ ਦਾਤਾਂ ਸਾਡੀ ਝੋਲੀ ਦੇ ਵਿੱਚ ਪਾ ਦਿਓ, ਇੱਕ ਸੇਵਾ ਤੇ ਇੱਕ ਸਿਮਰਨ। ਇਹਨਾਂ ਦੋਨਾਂ ਦਾਤਾਂ ਦੇ ਨਾਲ ਹੀ ਬਾਕੀ ਸਾਰੀਆਂ ਦਾਤਾਂ, ਮਾਇਆ, ਇਹ ਸਾਰੀ ਦਾਸੀ ਬਣ ਕੇ ਰਹਿ ਜਾਣੀ ਆ ਤੇ ਆਪ ਜੀ ਦੇ ਕੋਲ ਇਹ ਮਾਇਆ ਭੱਜ ਭੱਜ ਕੇ ਆਊਗੀ। ਤੇ ਉਦੋਂ ਫਿਰ ਆਪ ਜੀ ਨੂੰ ਲੱਗੂਗਾ ਕਿ ਜਿੰਨਾ ਕੁ ਸਮਾਂ ਅਸੀਂ ਮਾੜੇ ਦਿਨ ਕੱਟੇ ਨੇ, ਪੈਸੇ ਪੱਖੋਂ ਤੰਗੀ ਦੇ ਦਿਨ ਕੱਟੇ ਨੇ, ਉਹ ਸਾਡੇ ਲਈ ਵਾਹਿਗੁਰੂ ਜੀ ਨੇ ਇੱਕ blessing ਦੇ ਤੌਰ 'ਤੇ ਸਾਨੂੰ ਦਿੱਤੀ ਸੀ ਉਹ ਦਿਨ, ਤਾਂ ਕਿ ਅਸੀਂ ਉਸ ਵਾਹਿਗੁਰੂ ਜੀ ਦੇ ਨਾਲ ਹੋਰ ਜੁੜ ਸਕੀਏ, ਹੋਰ ਭਿੱਜ ਕੇ ਉਸ ਦੀ ਅਰਾਧਨਾ ਕਰ ਸਕੀਏ।
ਕਿਉਂਕਿ ਨਾਮ ਨਾਲ ਭਾਗਾਂ ਦਾ ਜਿਹੜਾ ਖਜ਼ਾਨਾ ਵਾ ਉਹ ਵੱਧਦਾ ਹੀ ਜਾਂਦਾ। ਇਸ ਕਰਕੇ ਬੰਦਗੀ ਦੇ ਵਿੱਚ ਕਦੇ ਵੀ ਢਿੱਲ ਨਹੀਂ ਕਰਨੀ ਚਾਹੀਦੀ। ਸੇਵਾ ਕਿਸੇ ਵੀ ਕਿਸਮ ਦੀ ਹੋ ਸਕਦੀ ਆ, ਮਾਲਕ ਕਦੇ ਘਾਟਾ ਨਹੀਂ ਛੱਡਦਾ। ਬਸ ਆਪਣਾ ਦਸਵੰਧ ਹਮੇਸ਼ਾ ਕੱਢਦੇ ਰਹਿਣਾ ਚਾਹੀਦਾ, ਸਮੇਂ ਦਾ ਦਸਵੰਧ ਵੀ ਅਤੇ ਮਾਇਆ ਦਾ ਦਸਵੰਧ ਵੀ। ਹਮੇਸ਼ਾ ਪਾਈ ਪਾਈ ਦਾ ਹਿਸਾਬ ਉਸ ਮਾਲਕ ਨੂੰ ਦੇਣਾ ਚਾਹੀਦਾ। ਸਗੋਂ ਤੇ ਸ਼ੁਕਰਾਨਾ ਕਰਨਾ ਚਾਹੀਦਾ ਕਿ ਹੇ ਪ੍ਰਭੂ, ਅਸੀਂ ਤਾਂ ਸਿਰਫ 10% ਆਪ ਜੀ ਨੂੰ ਦੇ ਰਹੇ ਹਾਂ, ਆਪ ਜੀ ਦਾ ਦਿੱਤਾ ਹੋਇਆ 90% ਅਸੀਂ ਖਾ ਰਹੇ ਹਾਂ, ਉਹਦੇ ਲਈ ਕੋਟਾਨ ਕੋਟਾਨ ਧੰਨਵਾਦ, ਜਿਹੜਾ ਅਸੀਂ ਤੇਰਾ ਹੀ ਦਿੱਤਾ ਹੋਇਆ 90% ਖਾ ਰਹੇ ਹਾਂ। 10% ਵੀ ਤੇਰਾ ਅਤੇ 90 ਵੀ ਤੇਰਾ ਮਾਲਕਾ, ਤੂੰ ਸਾਡੇ 'ਤੇ ਤਰਸ ਕਰਕੇ ਸਾਨੂੰ 90% ਬਖਸ਼ਿਆ। ਦਸਵੰਧ ਕੱਢਣ 'ਚ ਕਦੇ ਵੀ ਢਿੱਲ ਨਹੀਂ ਕਰਨੀ ਚਾਹੀਦੀ। ਜੇਕਰ ਇਨਕਮ 1 ਲੱਖ ਆਪ ਜੀ ਦੀ, ਤਾਂ 10,000 ਉਸੇ ਵੇਲੇ ਕੱਢ ਕੇ ਇੱਕ ਪਾਸੇ 'ਤੇ ਰੱਖ ਦਿਓ। ਇਹੀ ਸੋਚ ਕੇ ਕੱਢ ਦੇਣਾ ਕਿ ਜੇਕਰ ਮੇਰੀ ਤਨਖਾਹ 90,000 ਹੀ ਹੁੰਦੀ, ਫਿਰ ਵੀ ਤਾਂ ਮੈਂ ਗੁਜ਼ਾਰਾ ਕਰਨਾ ਸੀ। ਸੋ ਹਮੇਸ਼ਾ ਉਸ ਮਾਲਕ ਦਾ ਸ਼ੁਕਰਗੁਜ਼ਾਰ ਹੁੰਦੇ ਰਹਿਣਾ ਚਾਹੀਦਾ ਅਤੇ ਆਪ ਤੋਂ ਅਮੀਰਾਂ ਦੇ ਵੱਲ ਦੇਖ ਕੇ ਬਸ ਫਿਰ ਵੀ ਉਸ ਮਾਲਕ ਨੂੰ ਪਿਆਰ ਭਰੀ ਇੱਕ ਸਮਾਈਲ ਭੇਜਦੇ ਰਹਿਣਾ ਕਿ ਵਾਹਿਗੁਰੂ ਤੇਰੇ ਹੀ ਰੰਗ ਨੇ, ਆਪੇ ਹੀ ਅਮੀਰਾਂ ਵਿੱਚ ਵਸੀ ਜਾਂਦਾ, ਆਪੇ ਗਰੀਬਾਂ ਵਿੱਚ ਵਸ ਕੇ ਖੇਡੀ ਜਾਂਦਾ, ਖੇਡਾਂ ਸਾਰੀਆਂ ਤੇਰੀਆਂ ਹੀ ਨੇ। ਅਤੇ ਆਪਣੇ ਕਰਮਾਂ ਨੂੰ ਕਦੇ ਵੀ ਕੋਸਣਾ ਨਹੀਂ ਚਾਹੀਦਾ। ਚੰਗੇ ਮਾੜੇ ਦਿਨ ਜ਼ਿੰਦਗੀ ਦੇ ਵਿੱਚ ਹਰ ਇੱਕ ਦੇ ਇਨਸਾਨ ਦੇ ਚੱਲਦੇ ਹੀ ਰਹਿੰਦੇ ਨੇ। ਜਿਹੜੇ ਬਹੁਤ ਜ਼ਿਆਦਾ ਅਮੀਰ ਨੇ, ਜੇਕਰ ਉਹਨਾਂ ਦੇ ਕੋਲ ਗਿਆਨ ਨਹੀਂ ਆ ਤਾਂ ਵੀ ਉਹ ਆਪਣੇ ਆਪ ਵਿੱਚ ਦੁਖੀ ਰਹਿੰਦੇ ਨੇ, ਸਾਡੇ ਨਾਲੋਂ ਵੱਧ ਦੁਖੀ ਹੋ ਸਕਦੇ ਨੇ। ਹੋ ਸਕਦਾ ਉਹ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦੇ ਹੋਣ। ਪਰ ਜੇਕਰ ਤੁਹਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਨਾਮ ਨਾਲ ਜੋੜ ਲਿਆ ਤੇ ਆਪ ਜੀ ਤੋਂ ਵੱਧ ਅਮੀਰ ਕੋਈ ਹੋ ਹੀ ਨਹੀਂ ਸਕਦਾ। ਜਿਸ ਦੇ ਅੰਦਰ ਸੱਚ ਦੀ ਖੋਜ ਪੈਦਾ ਹੋ ਗਈ, ਸੱਚ ਦੀ ਪਿਆਸ ਪੈਦਾ ਹੋ ਗਈ, ਉਹ ਤੋਂ ਵੱਧ ਅਮੀਰ ਦੁਨੀਆ ਦੇ ਵਿੱਚ ਕੋਈ ਇਨਸਾਨ ਨਹੀਂ ਹੋ ਸਕਦਾ। ਤੁਸੀਂ ਨਿਗਾਹ ਮਾਰ ਕੇ ਦੇਖ ਲਿਓ, ਉਹੀ ਇਨਸਾਨ ਸਭ ਤੋਂ ਵੱਡਾ ਅਮੀਰ ਆ ਜਿਹਦੇ ਅੰਦਰ ਸੱਚ ਦੇ ਰਸਤੇ 'ਤੇ ਚੱਲਣ ਦੀ ਚਾਹਤ ਪੈਦਾ ਹੋ ਗਈ। ਤੁਸੀਂ ਸਾਰੇ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਮਹਿਸੂਸ ਕਰਿਆ ਕਰੋ, ਹਮੇਸ਼ਾ ਸ਼ੁਕਰਾਨੇ ਦੇ ਭਾਵ ਵਿੱਚ ਰਿਹਾ ਕਰੋ। ਅਤੇ ਆਪ ਜੀ ਤੋਂ ਵੀ ਮੈਂ ਬਹੁਤ ਕੁਝ ਸਿੱਖਦੀ ਰਹਿਣਾ ਅਤੇ ਆਪ ਆਪਣੇ ਕਮੈਂਟ ਕਰਕੇ ਜ਼ਰੂਰ ਆਪਣੇ ਵਿਊਜ਼ ਜ਼ਰੂਰ ਦਿਆ ਕਰੋ।
ਵਾਹਿਗੁਰੂ ਆਪ ਸਭ ਨੂੰ ਦਿਨ ਦੁੱਗਣੀ ਰਾਤ ਚੌਗਣੀ ਹਰ ਪੱਖ ਤੋਂ ਤਰੱਕੀ ਬਖਸ਼ੇ, ਤਾਂ ਚਾਹੇ ਉਹ ਸਮਾਜਿਕ ਪੱਖ ਤੋਂ ਹੋਵੇ, ਚਾਹੇ ਆਰਥਿਕ ਪੱਖ ਤੋਂ ਹੋਵੇ, ਚਾਹੇ ਉਹ ਅਧਿਆਤਮਿਕ ਪੱਖ ਤੋਂ ਹੋਵੇ। ਵਾਹਿਗੁਰੂ ਜੀ ਆਪ ਜੀ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ ਤੇ ਮੈਨੂੰ ਵੀ ਉਹ ਦਾਤਾਂ, ਨਾਮ ਵਾਲੀਆਂ ਦਾਤਾਂ, ਬੰਦਗੀ ਵਾਲੀਆਂ ਦਾਤਾਂ, ਸੇਵਾ ਵਾਲੀਆਂ ਦਾਤਾਂ, ਸਿਮਰਨ ਵਾਲੀਆਂ ਦਾਤਾਂ ਆਪ ਜੀ ਦੇ ਨਾਲ ਨਾਲ ਸਾਡੇ 'ਤੇ ਵੀ ਤਰਸ ਕਰਕੇ ਸਾਨੂੰ ਵੀ ਬਖਸ਼ਦੇ ਰਹਿਣ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਆਪ ਜੀ ਆਪਣੇ ਸੁਝਾਅ ਜ਼ਰੂਰ ਦਿਓ ਤੇ ਨਵੇਂ-ਨਵੇਂ ਟੌਪਿਕ ਜ਼ਰੂਰ ਦੱਸਦੇ ਰਹੋ ਤੁਹਾਨੂੰ ਕਿਸ ਟੌਪਿਕ 'ਤੇ ਨੈਕਸਟ ਵੀਡੀਓ ਚਾਹੀਦੀ ਆ। ਰੋਮ ਰੋਮ ਸ਼ੁਕਰਾਨਾ ਆਪ ਸਾਰੇ ਵਿਊਅਰਸ ਦਾ, ਜਿਨ੍ਹਾਂ ਨੇ ਵੀਡੀਓ ਨੂੰ ਲਾਈਕ ਕੀਤਾ, ਸਬਸਕ੍ਰਾਈਬ ਚੈਨਲ ਨੂੰ ਕੀਤਾ ਤੇ ਵੀਡੀਓ ਨੂੰ ਸ਼ੇਅਰ ਕੀਤਾ ਤੇ ਵੀਡੀਓ ਨੂੰ ਸੁਣਿਆ। ਸਾਰਿਆਂ ਦਾ ਧੰਨਵਾਦ। ਅਕਾਲ ਪੁਰਖ ਵਾਹਿਗੁਰੂ ਜੀ ਆਪ ਜੀ ਦਾ ਵੀ ਰੋਮ ਰੋਮ ਸ਼ੁਕਰਾਨਾ। Thank you Akal Purakh, thank you universe.